ਆਪਣੇ ਬਾਰੇ ਦੱਸ ਦਿਓ।
ਹਾਂਜੀ ਵਿਰਕ ਸਾਹਿਬ, ਅੱਜ ਪ੍ਰੈਸ ਕਾਨਫਰੰਸ ਕਰੋ, ਕਿਹੜੀ ਮੁੱਦਿਆਂ ਵਿੱਚ ਤੁਸੀਂ ਪ੍ਰੈਸ ਕਾਨਫਰੰਸ?
ਪਹਿਲਾਂ ਆਪਣੇ ਬਾਰੇ ਦੱਸ ਦਿਓ ਜੀ ਤੇ ਹਲਕੇ ਬਾਰੇ।
ਸਰ, ਰਜਿੰਦਰ ਸਿੰਘ ਵਿਰਕ, ਹਲਕਾ ਸਨੌਰ ਤੋਂ। ਸ਼੍ਰੋਮਣੀ ਅਕਾਲੀ ਦਲ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਸ਼ਰਮਾ ਜੀ, ਸਮੁੱਚੀ ਲੀਡਰਸ਼ਿਪ ਨੇ ਜਿਹੜਾ ਲੈਂਡ ਪੂਲਿੰਗ ਦੇ ਖਿਲਾਫ ਜਿਹੜੀ ਇਹ ਹੁਣ ਵਾਲੀ ਮੌਜੂਦਾ ਸਰਕਾਰ ਨੇ ਜ਼ਮੀਨ ਧੱਕੇ ਨਾਲ ਹੜੱਪ ਕੇ ਦਿੱਲੀ ਤੋਂ ਲਿਆਂਦੇ ਹੋਏ ਜਿਹੜੇ ਧਾੜਵੀ ਨੇ, ਉਹਨਾਂ ਨੂੰ ਲੁਟਾਉਣ ਦੇ ਵਾਸਤੇ ਇਹ ਜਿਹੜੀ ਪਾਲਿਸੀ ਲਿਆਂਦੀ ਹੈ, ਪੰਜਾਬ ਨੂੰ ਬਰਬਾਦ ਕਰਨ ਵਾਲੀ ਹੈ। ਉਸ ਨੂੰ ਰੋਕਣ ਵਾਸਤੇ ਅਕਾਲੀ ਦਲ ਨੇ, ਸਮੁੱਚੀ ਲੀਡਰਸ਼ਿਪ ਨੇ ਇਹ ਫੈਸਲਾ ਕੀਤਾ ਹੈ ਕਿ 1 ਇੰਚ ਵੀ ਜ਼ਮੀਨ ਧੱਕੇ ਨਾਲ ਦੱਬਣ ਨਹੀਂ ਦਿੱਤੀ ਜਾਏਗੀ, ਕਿਸੇ ਵੀ ਤਰ੍ਹਾਂ ਪੰਜਾਬ ਨੂੰ ਬਰਬਾਦ ਨਹੀਂ ਹੋਣ ਦਿੱਤਾ ਜਾਏਗਾ। ਪਹਿਲਾਂ ਵੀ ਪੰਜਾਬ ਪਿਛਲੇ 5 ਸਾਲ ਤੇ 3.5 ਸਾਲ ਇਹ ਹੋ ਗਏ, ਬਰਬਾਦੀ ਦੇ ਕੰਢੇ ਤੇ ਪਹੁੰਚ ਗਿਆ। ਇੱਕ ਵੀ ਕੋਈ ਨਵਾਂ ਪ੍ਰੋਜੈਕਟ, ਕਿਸਾਨੀ ਵਾਸਤੇ ਕੋਈ ਖਾਸ ਸਹੂਲਤਾਂ ਜਿਹੜੀਆਂ ਪਹਿਲਾਂ ਚੱਲ ਰਹੀਆਂ ਨੇ, ਉਹ ਵੀ ਬੰਦ ਕੀਤੀਆਂ ਜਾ ਰਹੀਆਂ ਨੇ। ਹੁਣ ਇਹ ਨਵਾਂ ਫਾਰਮੂਲਾ ਜਿਹੜਾ ਖਾਸ ਕਰਕੇ, ਕਿਉਂਕਿ ਕੱਲ੍ਹ ਨੂੰ ਜਿਹੜਾ ਮੇਨ ਧਰਨਾ ਹੈ, ਸਮੁੱਚੀ ਅਕਾਲੀ ਲੀਡਰਸ਼ਿਪ ਨੇ ਇਹ ਸਰਕਾਰ ਦੀਆਂ ਪੁੱਡਾ ਗਰਾਊਂਡ ਦੇ ਸਾਹਮਣੇ ਜੜ੍ਹਾਂ ਹਿਲਾਉਣ ਦੇ ਵਾਸਤੇ ਤੇ ਕਿਸਾਨੀ ਨੂੰ, ਮਜ਼ਦੂਰ ਨੂੰ, ਵਪਾਰੀ ਨੂੰ, ਸਮੁੱਚੇ ਭਾਈਚਾਰੇ ਨੂੰ ਬਚਾਉਣ ਵਾਸਤੇ ਰੱਖਿਆ।
ਰਜਿੰਦਰ ਜੀ, ਕਿਹੜੇ ਕਿਹੜੇ ਜਿਹੜੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਉੱਚ ਜਿਹੜੇ ਲੀਡਰ ਨੇ ਇੱਥੇ ਪਹੁੰਚ ਰਹੇ?
ਭਾਈ, ਸਭ ਤੋਂ ਪਹਿਲਾਂ ਤਾਂ ਸਾਡੇ ਸਤਿਕਾਰਯੋਗ ਪ੍ਰਧਾਨ ਸਾਹਿਬ ਸੁਖਬੀਰ ਸਿੰਘ ਜੀ ਬਾਦਲ ਸਾਹਿਬ, ਐਨ.ਕੇ. ਸ਼ਰਮਾ ਜੀ, ਉਹ ਜ਼ਿਲ੍ਹਾ ਅਬਜ਼ਰਵਰ ਵੀ ਨੇ ਤੇ ਸਾਬਕਾ ਵਜ਼ੀਰ ਵੀ ਨੇ, ਸੰਸਦੀ ਸਕੱਤਰ ਰਹਿ ਚੁੱਕੇ ਨੇ। ਸਾਡੇ ਕੌਮੀ ਪ੍ਰਧਾਨ ਦੀ ਰਹਿਨੁਮਾਈ ਦੇ ਹੇਠ ਖਾਸ ਕਰਕੇ ਸਮੁੱਚਾ ਜ਼ਿਲ੍ਹਾ ਪਟਿਆਲਾ, ਹਲਕਾ ਇੰਚਾਰਜ, ਵੱਖ-ਵੱਖ ਵਿੰਗਾਂ ਦੇ ਪ੍ਰਧਾਨ, ਐਸਜੀਪੀਸੀ ਮੈਂਬਰ ਸਾਹਿਬਾਨ, ਵਪਾਰੀ ਵਿੰਗ, ਕਿਸਾਨ ਵਿੰਗ, ਜਿਨ੍ਹਾਂ ਨੂੰ ਅਸੀਂ ਖਾਸ ਕਰਕੇ ਸਾਰਿਆਂ ਨੂੰ ਨਾਲ ਲੈ ਕੇ ਯੂਥ ਵਿੰਗ, ਇਸਤਰੀ ਅਕਾਲੀ ਦਲ, ਸਾਰੀ ਲੀਡਰਸ਼ਿਪ ਇਸ ਧਰਨੇ ਦੇ ਵਿੱਚ ਇਸ ਯੋਗਦਾਨ ਪਾਏਗੀ, ਤਾਂ ਕਿ ਜਿਹੜਾ ਅਕਾਲੀ ਦਲ ਨੇ ਪੰਜਾਬ ਨੂੰ ਬਚਾਉਣ ਵਾਸਤੇ ਇੱਕ ਸੇਧ, ਜੇਕਰ ਸਰਕਾਰ ਨਹੀਂ ਮੰਨਦੀ ਤਾਂ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਇਹ ਕਹਿ ਚੁੱਕੇ ਨੇ ਕਿ ਅਸੀਂ ਮੋਹਾਲੀ ਦੇ ਵਿੱਚ ਪੱਕਾ ਧਰਨਾ ਲਾਵਾਂਗੇ।
ਕਿੰਨਾ ਸਮਾਂ ਰੱਖਿਆ, ਕਿੰਨਾ ਇਕੱਠ ਹੋਏਗਾ?
ਸਰ, ਸਮਾਂ ਇਹ ਹੈ ਵੀ ਹਲਕਾ ਸਨੌਰ ਵੱਲੋਂ ਅਸੀਂ ਧਰੇੜੀ ਜੱਟਾ ਟੋਲ ਪਲਾਜ਼ਾ ਦੇ ਕੋਲ ਮਹਿੰਦਰਾ ਏਜੰਸੀ ਦੇ ਸਾਹਮਣੇ ਹਲਕਾ ਸਨੌਰ ਦਾ welcome ਕਰਨ ਤੇ ਸਹਿਯੋਗ ਦੇਣ ਵਾਸਤੇ, ਕਿਉਂਕਿ welcome ਉਦੋਂ ਹੁੰਦਾ ਹੈ ਜਦੋਂ ਕੋਈ ਪ੍ਰਾਪਤੀ ਹੋਵੇ। ਇਹ ਤਾਂ ਅਸੀਂ ਰੋਸ ਧਰਨਾ ਦੇ ਰਹੇ ਹਾਂ। ਉਹਨਾਂ ਨੂੰ ਸਹਿਯੋਗ ਕਰਨ ਵਾਸਤੇ ਤੇ ਉਹਨਾਂ ਨੂੰ ਹੁਲਾਰਾ ਦੇਣ ਵਾਸਤੇ ਹਲਕਾ ਸਨੌਰ ਵੱਲੋਂ ਐਨ.ਕੇ. ਸ਼ਰਮਾ ਜੀ ਦੀ ਅਗਵਾਈ ਦੇ ਵਿੱਚ, ਪ੍ਰਧਾਨ ਜੀ ਦੀ ਕਮਾਂਡ ਦੇ ਵਿੱਚ ਤੇ ਸਮੁੱਚੀ ਆਪਣੀ ਟੀਮ ਨੂੰ ਨਾਲ ਲੈ ਕੇ, ਚਾਹੇ ਪੰਚ ਸਰਪੰਚ, ਸਾਬਕਾ ਪੰਚ ਸਰਪੰਚ ਸਾਹਿਬ, ਬਲਾਕ ਸੰਮਤੀ ਮੈਂਬਰ ਸਾਹਿਬਾਨ, ਨੰਬਰਦਾਰ ਸਾਹਿਬਾਨ, ਵੱਖ-ਵੱਖ ਅਹੁਦੇਦਾਰ ਸਾਹਿਬਾਨ, ਉਹਨਾਂ ਨੂੰ ਨਾਲ ਲੈ ਕੇ ਹਜ਼ਾਰਾਂ ਦੀ ਗਿਣਤੀ ਵਿੱਚ ਉਹਨਾਂ ਦੇ ਨਾਲ ਸਹਿਯੋਗ ਸ਼ੁਰੂਆਤ ਕਰਾਂਗੇ।
ਸੋ ਕਿ ਕੌਂਸਲਰ ਦੇ ਸਫ਼ਰ ਤੋਂ ਲੈ ਕੇ ਹੁਣ ਤੱਕ ਇੱਕ ਇਲਾਕੇ ਦੀ ਜ਼ਿੰਮੇਵਾਰੀ ਲਿੱਤੀ, ਬੜੀ ਵੱਡੀ ਗੱਲ ਹੈ ਕਿ ਇਲਾਕਾ ਕਹਿਣਾ ਵੀ ਇੱਕ ਵਿਧਾਨ ਸਭਾ ਆਉਣ ਵਾਲੀ 2027 ਦਾ ਇੱਕ ਦ੍ਰਿਸ਼ ਹੈ, ਵਾਚ ਵੀ ਕਰਨਾ ਉਹਨੂੰ। ਤੁਸੀਂ ਕਿੱਦਾਂ ਮਹਿਸੂਸ ਕਰ ਰਹੇ ਹੋ, ਐਡਾ ਵੱਡਾ ਇਲਾਕਾ ਤੁਹਾਨੂੰ ਦਿੱਤਾ ਹੈ?
ਭਾਜੀ, ਪਹਿਲਾਂ ਇਹ ਜਿੰਨੇ ਤੁਸੀਂ ਸਾਰੇ ਮੀਡੀਆ ਇੱਕ ਥੰਮ ਹੈ, ਜਦੋਂ 2007 ਦੇ ਵਿੱਚ ਕੌਂਸਲਰ ਦਾ ਇੱਕ ਜੀਵਨ ਸ਼ੁਰੂਆਤ, ਸੇਵਾ ਸ਼ੁਰੂਆਤ ਕੀਤੀ ਸੀ, ਤਾਂ ਇਹ ਸਾਰੀ ਟੀਮ ਨੇ, ਖਾਸ ਕਰਕੇ ਜਿਹੜੇ ਮੇਰੇ ਉਸ ਟਾਈਮ ਤੇ ਜਿੰਨੇ ਬਜ਼ੁਰਗਾਂ ਨੇ, ਵੱਡਿਆਂ ਨੇ, ਭਰਾਵਾਂ ਨੇ ਬਾਂਹ ਫੜ ਕੇ ਤੋਰਿਆ ਸੀ। ਤਾਂ ਦੋ ਵਾਰ ਕੌਂਸਲਰ ਬਣਨ ਤੋਂ ਬਾਅਦ 17 ਦੇ ਵਿੱਚ ਤੀਜੀ ਵਾਰ ਜਦੋਂ ਕੌਂਸਲ ਲੜੇ, ਸਰਕਾਰ ਦੂਜੀ ਸੀ, 2 ਘੰਟੇ ਇਲੈਕਸ਼ਨ ਹੋਣ ਦੇ ਵਿੱਚ 1080 ਵੋਟਾਂ ਪਈਆਂ ਸੀ, ਜਿਸ ਦੇ ਵਿੱਚੋਂ 990 ਵੋਟਾਂ ਆਪਣੀਆਂ ਸੀ। ਫਿਰ ਪਿਛਲੀ ਵਾਰ ਸਾਰੀ ਟੀਮ ਨੇ ਇਕੱਠੇ ਹੋ ਕੇ ਹੁਲਾਰਾ ਮਾਰਿਆ, ਅਕਾਲੀ ਦਲ ਨੂੰ ਬੇਨਤੀ ਕੀਤੀ, ਅਕਾਲੀ ਦਲ ਦੀਆਂ ਸੇਵਾਵਾਂ ਲੈ ਕੇ ਸੀਨੀਅਰ ਲੀਡਰਸ਼ਿਪ ਦੇ ਸਹਿਯੋਗ ਦੇ ਨਾਲ ਉਸ ਟਾਈਮ ਤੋਂ ਲੈ ਕੇ, ਚਾਹੇ ਪਟਿਆਲਾ ਦਿਹਾਤੀ ਹੋਵੇ, ਚਾਹੇ ਹਲਕਾ ਸਮਾਣਾ ਹੋਵੇ, ਚਾਹੇ ਸਨੌਰ ਹੋਵੇ, ਕਿਉਂਕਿ ਸਨੌਰ ਦਾ ਕਾਫੀ ਵੱਡਾ ਏਰੀਆ ਸਰ ਮੇਰੇ ਕੋਲ ਆਲਰੇਡੀ ਹੈ, ਜਿਵੇਂ ਕਿ ਅਲੀਪੁਰ, ਅਮਨ ਨਗਰ, ਦਰਸ਼ਨ ਨਗਰ, ਰਣਜੀਤ ਨਗਰ, ਦੌਲਤਪੁਰ, ਰਸੂਲਪੁਰ ਜੜਾ, ਇਹ ਸਾਰਾ ਏਰੀਆ ਸੀ ਪਹਿਲੇ ਹੀ ਇੱਥੇ ਉਧਰ ਦੇਵੀਗੜ੍ਹ ਵਾਲੇ ਪਾਸੇ, ਪੁੰਨਾ ਰੇਹੜੀ ਵਾਲੇ ਪਾਸੇ, ਬਲਬੇੜਾ ਰੋਡ ਤੇ ਵੱਖ-ਵੱਖ ਏਰੀਏ ਦੇ ਵਿੱਚ ਆਪਣੇ ਰਿਸ਼ਤੇਦਾਰੀਆਂ, ਭੈਣ ਭਰਾ, ਅਕਾਲੀ ਦਲ ਦੇ ਜਿਹੜੇ ਥੰਮ੍ਹ ਨੇ, ਉਹਨਾਂ ਦੇ ਨਾਲ ਉਹਨਾਂ ਦਾ ਆਸ਼ੀਰਵਾਦ ਲੈ ਕੇ ਆਪਾਂ ਇਸ ਹਲਕੇ ਦੇ ਵਿੱਚ, ਕਿਉਂਕਿ ਕੁਝ ਵੀ ਔਖਾ ਨਹੀਂ, ਜਿਹੜੀ ਪ੍ਰੈਸ ਹੈ ਬਹੁਤ ਵੱਡਾ ਥੰਮ ਹੈ, ਜਦੋਂ ਇਹ ਸੱਚਾਈ ਲਿਆਏਗੀ ਤੇ ਸਾਰੀ ਟੀਮ ਨਾਲ ਚੱਲੇਗੀ, ਫਿਰ ਇਹ ਹਲਕਾ ਚਾਹੇ ਵੱਡਾ ਹੋਵੇ ਚਾਹੇ ਛੋਟਾ ਹੋਵੇ, ਆਪੇ ਹੀ ਪ੍ਰਮਾਤਮਾ ਕਿਰਪਾ ਕਰੇ।
ਜਿਸ ਹਾਸ਼ੀਏ ਦੇ ਵਿੱਚ ਗਿਆ 2022 ਤੋਂ ਸ਼੍ਰੋਮਣੀ ਅਕਾਲੀ ਦਲ, ਚਿੰਤਨ ਮੰਥਨ ਵੀ ਹੋਇਆ, ਤੁਹਾਡਾ ਮਨ ਨਹੀਂ ਡੋਲਿਆ? ਨਵਾਂ ਸ਼੍ਰੋਮਣੀ ਅਕਾਲੀ ਦਲ ਵੀ ਬਣ ਰਿਹਾ, ਤੁਸੀਂ ਫਿਰ ਸਟੈਂਡ ਕਰ ਰਹੇ ਹੋ ਉੱਥੇ?
ਸਰ, ਆਪਾਂ ਅਕਾਲੀ ਜੰਮੇ ਆ, ਅਕਾਲੀ ਮਰਨਾ ਹੈ। ਨਾ ਬੰਦਾ ਮਾਂ ਬਦਲ ਸਕਦਾ ਹੈ, ਮਾਂ ਦਾ ਰੂਪ ਹੋ ਸਕਦਾ ਹੈ ਤੇ ਨਾ ਹੀ ਕਦੀ ਪਾਰਟੀ ਬਦਲ ਸਕਦਾ। ਸਾਂਝਾਂ ਨੇ ਜਿਹੜੀਆਂ, ਕਿਉਂਕਿ ਚਾਹੇ ਉਹ ਕੋਈ ਵੀ ਅਕਾਲੀ ਦਲ ਹੋਵੇ, ਉਹ ਇੱਕ ਸਾਂਝ ਹੈ ਜਿਹੜੀ, ਉਹ ਇੱਕ ਅਲੱਗ ਚੀਜ਼ ਹੈ, ਪਰ ਜਿੱਥੇ ਖੜ੍ਹੇ ਆ ਉਸ ਤੋਂ ਡੋਲਣਾ ਨਹੀਂ।
ਲੇਕਿਨ ਸ਼੍ਰੋਮਣੀ ਅਕਾਲੀ ਦਲ ਨੇ ਵਜ਼ੀਰੀਆਂ ਵੀ ਲਈਆਂ, ਫਿਰ ਛੱਡ ਗਏ ਸ਼੍ਰੋਮਣੀ ਅਕਾਲੀ ਦਲ ਨੂੰ।
ਭਾਈ, ਇਹ ਆਪਾਂ ਬੇਨਤੀ ਕਰਾਂਗੇ, ਅਸੀਂ ਬਹੁਤ ਛੋਟੇ ਹਾਂ, ਇਹ ਬੇਨਤੀ ਜ਼ਰੂਰ ਕਰਾਂਗੇ ਸਾਰੇ ਸੀਨੀਅਰ ਸਤਿਕਾਰਯੋਗ ਲੀਡਰਾਂ ਨੂੰ ਵੀ ਇਕੱਠੇ ਹੋਈਏ, ਅਕਾਲ ਤਖਤ ਸਾਹਿਬ ਦੀ ਰਹਿਨੁਮਾਈ ਦੇ, ਉਹਦੇ ਹੁਕਮਾਂ ਦੇ ਮੁਤਾਬਕ, ਜਿਵੇਂ ਉਹਨਾਂ ਨੇ ਕਿਹਾ ਵੀ ਸਾਰੇ ਚੁੱਲ੍ਹੇ ਸਮੇਟੀਏ, ਸਮੇਟਣ ਦੀ ਕੋਸ਼ਿਸ਼ ਕਰੀਏ, ਇਹ ਵਾਰ-ਵਾਰ ਬੇਨਤੀ ਕੀਤੀ ਜਾਂਦੀ ਹੈ।
ਅਕਾਲੀ ਦਲ ਸਨੌਰ ਦੇ ਵਿੱਚ ਕਾਫੀ ਮਜ਼ਬੂਤ ਵੀ ਹੈਗਾ ਜੀ। ਸੁਖਬੀਰ ਬਾਦਲ ਨੇ ਵਾਪਸ ਆਉਣ ਨੂੰ ਕਿਹਾ, ਜਿਹੜੇ ਨਾਰਾਜ਼ ਹੋਏ ਨੇ। ਕੱਲ੍ਹ ਦੀ ਰੈਲੀ ਨੂੰ ਲੈ ਕੇ ਕਿਸੇ ਨਾਲ ਤੁਹਾਡੀ ਕੋਈ ਗੱਲਬਾਤ ਹੋਈ ਹੈ, ਕੋਈ ਨਾਰਾਜ਼ਗੀ ਛੱਡ ਕੇ ਇਸ ਰੈਲੀ ਦੇ ਵਿੱਚ ਆਏ ਨੇ?
ਅਜੇ ਬੇਨਤੀ ਕਰ ਰਹੇ ਹਾਂ ਜੀ, ਕਿਉਂਕਿ ਇਹ ਧਰਨਾ ਹੈ, ਧਰਨੇ ਦੇ ਵਿੱਚ ਸ਼ਾਮਲ ਜਾਂ ਵਾਪਸੀ ਨਹੀਂ ਕਰ ਸਕਦੇ। ਉਹ ਬਹੁਤ ਵੱਡਾ ਉਂਝ ਇਨ ਟੱਚ ਹੈਗਾ ਪਾਰਟੀ ਦਾ, ਸਾਡਾ ਆਪਣਾ ਪਰਿਵਾਰਕ ਤੌਰ ਤੇ ਸੀਨੀਅਰ ਲੀਡਰਸ਼ਿਪ ਦਾ ਖਾਸ ਕਰਕੇ, ਕਿਉਂਕਿ ਕੱਲ੍ਹ ਨੂੰ ਵੀ ਬੜੇ ਬੰਦੇ ਚਾਹੁੰਦੇ ਨੇ ਸੀ ਕਿ ਸਾਨੂੰ ਸ਼ਾਮਲ ਕਰ ਲਓ। ਕੁਛ ਝਾੜੂ ਵਾਲੇ ਨੇ, ਕੁਛ ਕਾਂਗਰਸ ਵਾਲੇ ਨੇ, ਜਿਹੜੇ ਛੱਡ ਕੇ ਅਕਾਲੀ ਦਲ ਨੂੰ ਗਏ ਨੇ, ਜਾਂ ਕੁਛ ਯੂਥ ਵਾਲੇ ਨੇ। ਪਰ ਕੱਲ੍ਹ ਨੂੰ ਜਿਹੜਾ ਧਰਨਾ ਹੈ, ਇਸ 'ਚ ਸ਼ਮੂਲੀਅਤ ਸ਼ਾਮਲ ਨਹੀਂ ਕਰਨਾ, ਇਸ 'ਚ ਤਾਂ ਆਪਾਂ ਧਰਨਾ ਲੈ ਕੇ ਰੋਸ ਜ਼ਾਹਰ ਕਰਨਾ ਹੈ, ਤਾਂ ਕਿ ਜਿਹੜੀ ਸਾਡੀ ਪੰਜਾਬ ਨੂੰ ਬਚਾਉਣ ਵਾਲੀ ਖੇਤੀ ਸੂਬਾ ਹੈ, ਖੇਤੀ ਪ੍ਰਧਾਨ ਸੂਬਾ ਹੈ, ਜੇ ਹੌਲੀ ਹੌਲੀ ਖੇਤੀ ਖਤਮ ਹੋ ਗਈ, ਜ਼ਮੀਨਾਂ ਤਾਂ ਪਹਿਲਾਂ ਹੀ ਬਹੁਤ ਘਟ ਰਹੀਆਂ ਨੇ।
ਵਿਰਕ ਸਾਹਿਬ, ਜਿਸ ਤਰ੍ਹਾਂ ਕਿ ਤੁਸੀਂ ਮਿਹਨਤ ਕਰਦੇ ਹੋ ਸਨੌਰ ਹਲਕੇ ਦੇ ਵਿੱਚ, ਜੇ ਅਗਰ ਸੁਖਬੀਰ ਸਿੰਘ ਬਾਦਲ ਕੋਈ ਹੋਰ ਕੈਂਡੀਡੇਟ ਨੂੰ ਲਿਆ ਕੇ ਉੱਥੇ ਖੜ੍ਹਾ ਕਰ ਦੇਣ, ਉਸੇ ਤਰ੍ਹਾਂ ਹੀ ਉਹਦੀ ਮਦਦ ਕੀਤੀ ਜਾਏਗੀ?
7 ਵਜੇ ਜੀ, ਪਾਰਟੀ ਦਾ ਜਿਹੜਾ ਹੁਕਮ ਹੈ, ਉਸ ਤੋਂ ਕਦੀ ਵੀ ਕੋਈ ਕੁਤਾਹੀ ਨਹੀਂ ਵਰਤੀ ਜਾਏਗੀ। ਪਾਰਟੀ ਸਮੁੰਦਰ ਹੈ, ਉਹਨੇ ਦੇਖਣਾ ਕਿ ਕਿਹੜਾ ਬੰਦਾ ਕਿੰਨੀ ਮਿਹਨਤ ਕਰਕੇ ਕਾਬਲ ਹੈ, ਉਹਨੇ ਫਿਰ ਡਿਸੀਜਨ ਲੈਣਾ ਹੈ। ਕਿਉਂਕਿ ਇੱਕ ਹਲਕਾ ਜਿੱਤਾਂਗੇ ਤਾਂ ਪੰਜਾਬ ਜਿੱਤ ਸਕਾਂਗੇ, ਸਰਕਾਰ ਲਿਆ ਸਕਾਂਗੇ। ਇਹ ਸਾਰੀਆਂ ਚੀਜ਼ਾਂ ਪਾਰਟੀ ਦੇ ਹਾਈ ਕਮਾਂਡ ਦੇ ਫੈਸਲੇ ਤੇ ਛੱਡਣੀਆਂ ਹੁੰਦੀਆਂ ਨੇ ਤੇ ਅਸੀਂ ਉਸ ਨੂੰ ਸਿਰ ਮੱਥੇ ਪ੍ਰਵਾਨ ਕਰਾਂਗੇ। ਜੋ ਉਹਨਾਂ ਦਾ ਹੁਕਮ ਹੋਏਗਾ, ਉਹ ਉਸ ਨੂੰ ਸਿਰ ਮੱਥੇ ਪ੍ਰਵਾਨ ਕਰਕੇ ਉਸ ਨੂੰ ਆਪਦੇ ਮਨ ਤਨ ਧਨ ਨਾਲ ਜਿੰਨੇ ਯੋਗ ਆਂ, ਹਰ ਪੱਖੋਂ ਸਹਿਯੋਗ ਕਰਾਂਗੇ।
ਸੋ ਬਿਕਰਮ ਮਜੀਠੀਆ ਭਾਵੇਂ ਜੇਲ੍ਹ ਦੇ ਵਿੱਚ ਨੇ ਤੇ ਹੌਸਲੇ ਵਰਕਰਾਂ ਦੇ ਕਿੱਦਾਂ ਨੇ?
ਬੁਲੰਦ ਨੇ ਜੀ। ਇਹ ਸਰਕਾਰ ਦੇ ਧੱਕੇ ਨੇ, ਪਹਿਲਾਂ ਬੜੇ ਹੋਏ। ਝਾੜੂ ਵਾਲਿਆਂ ਨੇ ਆਪਦੇ ਪਹਿਲਾਂ ਕਈ ਦਾਗੀ ਲਿਆਂਦੇ ਨੇ, ਜਿਵੇਂ ਹੈਲਥ ਮਿਨਿਸਟਰ ਸੀ, ਸਟਾਰਟਿੰਗ ਦੇ ਵਿੱਚ ਇਹੀ ਕਹਿੰਦੇ ਸੀ ਅਸੀਂ ਬਹੁਤ ਵੱਡੀ ਉਹਦੀ ਚੋਰੀ ਫੜ ਲਈ। ਉਹ ਚੋਰੀ ਕਿੱਥੇ ਗਈ? ਚਲਾਨ ਹੀ ਨਹੀਂ ਪੇਸ਼ ਹੋ ਸਕਿਆ। ਹਜ਼ਾਰਾਂ ਕਾਂਗਰਸੀ ਲੀਡਰਾਂ ਤੇ, ਅਕਾਲੀ ਲੀਡਰਾਂ ਤੇ ਪਹਿਲਾਂ ਕਈ ਨਜਾਇਜ਼ ਪਰਚੇ ਦੇ ਚੁੱਕੇ ਨੇ। ਇਸ ਦੇ ਨਾਲ ਅਕਾਲੀ ਦਲ ਡੋਲਣ ਵਾਲਾ ਨਹੀਂ, ਕਿਉਂਕਿ ਇਹ ਯੋਧਿਆਂ ਦੀ ਪਾਰਟੀ ਹੈ, ਜਿਨ੍ਹਾਂ ਨੇ ਕਪੂਰੀ ਮੋਰਚੇ ਵਰਗੇ, ਪਾਣੀਆਂ ਦੇ ਮੋਰਚੇ ਵਰਗੇ ਬਜ਼ੁਰਗਾਂ ਨੇ ਮੋਰਚਾ ਲਾ ਕੇ ਅਕਾਲੀ ਦਲ ਨੂੰ ਖੜ੍ਹਾ ਕੀਤਾ ਹੈ। ਅਕਾਲੀ ਦਲ ਸਮੁੰਦਰ ਹੈ, ਇਸ 'ਚ ਜਿਹੜਾ ਤੁਪਕਾ ਤੁਪਕਾ ਹੈ, ਉਸ ਦੇ ਨਾਲ ਅਕਾਲੀ ਦਲ ਸਿਰਜਿਆ ਹੈ। ਧੰਨਵਾਦ।